ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਬਲੌਗ ਮੇਰਾ ਪਿੰਡ ਮੇਰੇ ਖੇਤ ਵਿੱਚ। ਅੱਜ ਆਪਾਂ ਆਪਣੇ ਘਰੇ ਖੜ੍ਹੇ ਹਾਂ, ਆਪਣਾ ਖੇਤ ਦੇ ਵਿੱਚ, ਬਿਲਕੁਲ ਖੇਤ ਦੇ ਵਿੱਚ ਵਿਚਾਲੇ ਘਰ ਹੈ। ਤੇ ਆਹ ਦੇਖੋ ਵੀ ਸਾਡੇ ਬੂਟੇ ਕਿੰਨੇ ਲੱਗੇ ਹੋਏ ਨੇ ਇੱਥੇ, ਫਲ ਫਰੂਟ ਦੇ ਬਹੁਤ ਬੂਟੇ ਲੱਗੇ ਹੋਏ ਨੇ। ਅੰਬ ਤਾਂ ਇੰਨਾ ਸੀ ਐਤਕੀ, ਦੱਸ ਨਹੀਂ ਸਕਦੇ, ਟੋਕਰਿਆਂ ਟੋਕਰੇ ਵੰਡੇ ਨੇ ਲੋਕਾਂ ਨੂੰ, ਬੱਚਿਆਂ ਨੂੰ। ਜਾਮਣ ਬਹੁਤ ਲੱਗੀ ਹੋਈ ਸੀ ਐਤਕੀ, ਲਕਾਟ ਬਹੁਤ ਲੱਗੇ ਹੋਏ ਤੇ। ਤੇ ਉਹ ਦੇਖੋ ਤੁਸੀਂ ਧਿਆਨ ਦੇ ਨਾਲ, ਪੂਲ ਦੇ ਬੈਕ ਸਾਈਡ ਤੇ ਕਟਹਲ ਲੱਗਿਆ ਹੈ, ਬਹੁਤ ਜ਼ਿਆਦਾ, ਬਹੁਤ ਕਟਹਲ ਹੈ। ਤੇ ਨਿੰਬੂ ਨੇ ਵਿੱਚ ਹੀ, ਖੰਜੂਰਾਂ ਨੇ ਤੇ ਬੇਲ ਨੇ ਬਿਲਕੁਲ ਸਾਰਾ ਸਿਸਟਮ ਹੀ ਖਰਾਬ ਕਰਤਾ ਕਿ ਬੇਲ ਚੜ੍ਹ ਗਈ ਉੱਤੇ, ਵਾਧੂ ਬੇਲ ਜੀ ਆ ਤੇ ਉਹਨੇ ਸਾਰਾ ਖਰਾਬ ਹੀ ਕਰਤਾ। ਕੇਲੇ ਦੱਬ ਲਏ ਵਿੱਚ ਹੀ, ਨਾਲ ਹੀ ਆ ਬੇਰੀ ਆ। ਤਕਰੀਬਨ ਜਿਹੜੀ ਇਹ ਬੇਰੀ ਆ ਸਾਡੇ ਬਾਬੇ ਸ਼ਹੀਦਾਂ ਦੀ ਜਗ੍ਹਾ ਤੇ ਆ ਇਹ। ਪਹਿਲਾਂ ਸਾਡੇ ਕੋਲੇ ਇੱਥੇ ਬਹੁਤ ਬੇਰੀ ਲੱਗੀ ਹੋਈ ਸੀ, ਮੰਨਵੀਂ ਵਾਲੀਆਂ ਬੇਰੀਆਂ ਦੇ ਨਾਮ ਮਸ਼ਹੂਰ ਜਗ੍ਹਾ ਇਹ। ਹੁਣ ਵੀ ਸਾਨੂੰ ਬੇਰੀਆਂ ਵਾਲੇ ਕਹਿੰਦੇ ਨੇ। ਇਹ ਜਿਹੜੀ ਬੇਰੀ ਆ ਤਕਰੀਬਨ ਇਹ 100 ਸਾਲ ਦੀ ਪੁਰਾਣੀ ਆ। ਹੁਣ ਇਹਨੂੰ ਬੇਰ ਲੱਗਣ ਲੱਗੇ ਨੇ ਦੁਬਾਰਾ ਫੇਰ। 100 ਸਾਲ, ਤਕਰੀਬਨ 100 ਸਾਲ ਹੋ ਗਿਆ ਇਹਨੂੰ। ਤੇ ਜਿਹੜੀਆਂ ਬਾਕੀ ਬੇਰੀਆਂ ਸੀ ਉਹ ਪਹਿਲਾਂ ਪੁਰਾਣੇ ਟਾਈਮ ਦੇ ਵਿੱਚ ਪੱਟਤੀਆਂ ਸੀ। ਤਕਰੀਬਨ 150 ਬੇਰੀ ਸੀ ਉਹ, ਬਹੁਤ ਵਧੀਆ ਫਰੂਟ ਸੀ ਉਹਨਾਂ ਦੇ। ਇਹ ਦੇਖੋ ਪੂਰੀ ਪੁਰਾਣੀ ਬੇਰੀ ਆ ਇਹ, ਬਜ਼ੁਰਗ ਆ ਇਹ, ਹੁਣ ਵੀ ਸਦਾ ਬਹਾਰ ਬਿਲਕੁਲ ਗਰੀਨਰੀ 'ਚ ਖੜ੍ਹੀ ਆ। ਇਹਨੂੰ ਬੇਰ ਬਹੁਤ ਲੱਗਦਾ, 2 ਸਾਲ ਹੋ ਗਏ ਇਹਨੂੰ ਬੇਰ ਲੱਗਦੇ ਨੂੰ। ਤੇ ਅਸੀਂ ਕਦੇ ਵੀ ਬੂਟਾ ਕੋਈ ਪੱਟਿਆ ਨਹੀਂ ਹੈਗਾ ਬਿਲਕੁਲ ਹੀ। ਛਾਂਟੀ ਜ਼ਰੂਰ ਕਰ ਦਿੰਦੇ ਹਾਂ, ਸਾਫ ਸਫਾਈ ਆ ਜ਼ਰੂਰੀ ਹੁੰਦਾ। ਆਹ ਦੇਖੋ ਜਾਮਣ ਖੜ੍ਹੀ ਆ ਬੇਰੀ ਥੱਲੇ, ਅੰਬ ਖੜ੍ਹਾ ਆਪਣਾ ਆਪ ਹੋਇਆ ਹੋਇਆ, ਬਹੁਤ ਵਧੀਆ ਅੰਬ ਆ ਇਹ। ਉਹ ਅੰਬ ਖੜ੍ਹਾ ਦੂਜੇ ਪਾਸੇ, ਆਹ ਅੰਬ ਖੜ੍ਹਾ, ਜਾਮਣਾਂ ਖੜ੍ਹੀਆਂ ਨੇ, ਲਕਾਟ ਖੜ੍ਹੇ ਨੇ ਤੇ ਵਿੱਚ ਹੀ ਕਟਹਲ ਖੜ੍ਹਾ, ਔਲੇ ਦਾ ਬੂਟਾ ਲੱਗਿਆ ਹੋਇਆ, ਖੰਜੂਰਾਂ ਨੇ, ਅਮਰੂਦ ਆ, ਉਹ ਦੇਖੋ ਟਾਹਲੀ ਖੜ੍ਹੀ ਆ। ਕਿਉਂਕਿ ਵਾਤਾਵਰਨ ਦੇ ਨਾਲ ਸਾਡਾ ਬਹੁਤ ਪ੍ਰੇਮ ਆ, ਸਾਡੇ ਬਜ਼ੁਰਗਾਂ ਦਾ ਵੀ ਸੀ, ਸਾਡਾ ਵੀ ਆ। ਜਦੋਂ ਸਵੇਰੇ ਉੱਠਦੇ ਹਾਂ ਤਾਂ ਗਰੀਨਰੀ ਗਰੀਨਰੀ, ਹਰੇਵਾਈ ਮੱਥੇ ਲੱਗਦੀ ਆ। ਬਹੁਤ ਸੋਹਣਾ ਸਿਸਟਮ ਆ। ਕੇਲੇ ਨੇ, ਆਹ ਛਾਂਟੀ ਕਰ ਰਹੇ ਹਾਂ ਅਸੀਂ। ਇੱਕ ਤੁਹਾਨੂੰ ਹੋਰ ਵੀ ਦੱਸ ਦਿੰਦੇ ਹਾਂ ਗੱਲ, ਅਸੀਂ ਹੁਣ ਇੱਥੇ ਫਰੂਟਾਂ ਦੇ ਜਿਹੜੇ ਅੱਜ ਕੱਲ੍ਹ ਚੱਲਦੇ ਨੇ ਫਰੂਟਾਂ ਦੇ ਬੂਟੇ ਲਾ ਰਹੇ ਹਾਂ ਨਵੇਂ। ਇਹ ਨਹੀਂ ਪੱਟਦੇ ਕਿਉਂਕਿ ਜਿਹੜੇ ਨਿੰਬੂ ਨੇ, ਇਹ ਨਿੰਬੂ ਬਹੁਤ ਪੁਰਾਣਾ, ਇਹਨੂੰ ਨਿੰਬੂ ਨੂੰ ਲੱਗਣੋਂ ਬਹੁਤ ਘੱਟ ਗਏ। ਨਵੇਂ ਕਿਸਮ ਦਾ ਨਿੰਬੂ ਲਾਵਾਂਗੇ। ਤੇ ਮਸੰਮੀ ਖੜ੍ਹੀ ਆ, ਦੇਖੋ, ਉਹ ਦੇਖੋ, ਮਸੰਮੀ ਦੇ ਬਹੁਤ ਵਧੀਆ ਬੂਟੇ ਲੱਗੇ ਹੋਏ ਨੇ। ਮਸੰਮੀ ਦੇ ਪ੍ਰੋਬਲਮ ਆ ਗਈ, ਦਵਾਈ ਵੀ ਸਪਰੇਅ ਵੀ ਕਰਕੇ ਦੇਖ ਲਈ, ਦਵਾਈ ਪਾ ਕੇ ਵੀ ਦੇਖ ਲਈ, ਪਤਾ ਨਹੀਂ ਕੀ ਪ੍ਰੋਬਲਮ ਆ ਉਹਦੇ ਵਿੱਚ।
ਉਹ ਮਸੰਮੀ ਜ਼ਰੂਰ ਲੱਗਦੀ ਆ, ਪਰ ਉਹ ਖਰਾਬ ਹੋ ਜਾਂਦੀ ਆ ਤੇ ਸਾਰੀ ਮਸੰਮੀ ਝੜ ਜਾਂਦੀ ਆ। ਕੁਛ ਇੱਥੇ ਧੁੱਪ ਦੀ ਹੈਗੀ ਸੀ ਪ੍ਰੋਬਲਮ ਪਹਿਲਾਂ, ਤੇ ਹੁਣ ਸਾਰੀ ਸਫਾਈ ਕਰਕੇ ਅਸੀਂ ਇੱਥੇ ਫਰੂਟਾਂ ਦੇ ਬੂਟੇ ਲਾਉਣੇ ਨੇ, ਫਰੂਟ ਲਾ ਦੇਣਾ। ਆਹ ਦੇਖੋ ਕੇਲਾ ਵੀ ਲੱਗਿਆ ਹੋਇਆ, ਅਲੱਗ-ਅਲੱਗ ਤਰ੍ਹਾਂ ਦੇ ਕਈ ਕਿਸਮ ਦਾ। ਅਸੀਂ ਐਂ ਮੰਨੋ ਵੀ ਅਸੀਂ ਇੱਥੇ ਇੱਕ ਬਾਗ ਲਾ ਰਹੇ ਹਾਂ ਬਹੁਤ ਵਧੀਆ ਤਰੀਕੇ ਦੇ ਨਾਲ, ਬਾਗਬਾਨੀ ਵਾਲਿਆਂ ਦੇ ਨਾਲ, ਯੂਨੀਵਰਸਿਟੀ ਵਾਲਿਆਂ ਦੇ ਨਾਲ ਗੱਲ ਕਰਕੇ, ਜਾਂ ਆਪਣੇ ਨਰਸਰੀ ਵਾਲੇ, ਵਧੀਆ ਨਰਸਰੀ ਵਾਲਿਆਂ ਨਾਲ, ਆਪਣੇ ਹੈਗੇ ਨੇ ਖਾਸ ਮਲੇਰਕੋਟਲੇ ਬੰਦੇ ਨੇ, ਤੇ ਉਹਨਾਂ ਦੇ ਨਾਲ ਗੱਲ ਕਰਕੇ ਵਧੀਆ ਤਰ੍ਹਾਂ ਦੇ ਬੂਟੇ ਲਾਵਾਂਗੇ, ਕੁਆਲਿਟੀ ਵਾਲੇ ਪੂਰੇ, ਜਿਹੜੇ ਫਰੂਟ ਵਾਲੇ, ਇਕੱਲੇ ਫਰੂਟ ਵਾਲੇ ਲਾ ਰਹੇ ਹਾਂ ਇੱਥੇ, ਕਿਉਂਕਿ ਸਾਡੇ ਕੋਲੇ ਹੋਰ ਦਰਖਤ ਤਾਂ ਬਹੁਤ ਖੜ੍ਹੇ ਨੇ, ਆਲੇ ਦੁਆਲੇ ਟਾਹਲੀਆਂ ਖੜ੍ਹੀਆਂ ਨੇ, ਅੰਬ ਖੜ੍ਹੇ ਨੇ, ਜਾਮਣਾਂ ਖੜ੍ਹੀਆਂ ਨੇ, ਬਹੁਤ ਛਾਂਦਾਰ ਪਿੱਪਲ ਖੜ੍ਹਾ, ਬਰੋਟਾ ਖੜ੍ਹੇ ਨੇ ਦੋ ਤਿੰਨ, ਤੇ ਕਾਫੀ ਹੱਦ ਤੱਕ। ਆਹ ਦੇਖੋ ਪੰਮਾ, ਪੰਮੇ ਵੀਰੇ ਹੁਣੀ ਲੱਗੇ ਹੋਏ ਨੇ, ਭਿੰਦਾ ਲੱਗਿਆ ਹੋਇਆ, ਪੰਮਾ ਲੱਗਿਆ ਹੋਇਆ, ਕਾਲਾ ਲੱਗਿਆ ਹੋਇਆ, ਸਫਾਈ ਕਰ ਰਹੇ ਆ ਨਾਲ ਹੁੰਦੇ, ਨਾਲ ਹੁੰਦੇ ਸਫਾਈ ਅਭਿਆਨ ਚੱਲ ਰਿਹਾ। ਆਹ ਦੇਖੋ ਇਹ ਪੁਰਾਣੀ ਮਿੱਟੀ ਆ, ਇਹ ਸਾਡੇ ਟਿੱਬੇ ਹੁੰਦੇ ਤੇ ਇੱਥੇ ਟਿੱਬੇ ਦੀ ਕੱਕਾ ਰੇਤਾ ਬਿਲਕੁਲ, ਕਿਉਂਕਿ ਅਸੀਂ ਇਹ ਚੱਕ ਨਹੀਂ ਸਕਦੇ, ਬਾਬੇ ਸ਼ਹੀਦਾਂ ਦੀ ਜਗ੍ਹਾ 'ਤੇ ਆ। ਚਲੋ ਆਪੋ ਆਪਣਾ ਸਿਸਟਮ ਹੁੰਦਾ ਹਰੇਕ ਦਾ, ਕੋਈ ਮੰਨਦਾ ਕੋਈ ਨਹੀਂ ਮੰਨਦਾ, ਪਰ ਅਸੀਂ ਮੰਨਦੇ ਹਾਂ, ਅਸੀਂ ਕਿਸੇ ਨੂੰ ਕੋਈ ਮਾੜਾ ਨਹੀਂ ਕਹਿੰਦੇ। ਤੇ ਇੱਥੇ ਅਸੀਂ ਇਹ ਪੱਧਰ ਕਰਕੇ ਜਗ੍ਹਾ ਸਾਰੀ ਤਰੀਕੇ ਦੇ ਨਾਲ ਅਸੀਂ ਇੱਥੇ ਫਰੂਟਾਂ ਦੇ ਬੂਟੇ ਲਾਵਾਂਗੇ ਪੂਰੇ ਵਧੀਆ। ਆਹ ਦੇਖੋ ਨਿੰਬੂ ਹੈਗਾ, ਪਰ ਇੰਨੇ ਇੰਨੇ ਕੁ ਰਹਿ ਜਾਂਦੇ ਨੇ, ਇਹ ਜ਼ਿਆਦਾ ਵੱਡਾ ਨਹੀਂ ਹੁੰਦੇ ਕਿਉਂਕਿ ਇਹ ਮਾਰਦੇ ਥੱਲੇ ਨੇ ਦੂਜੇ ਬੂਟਿਆਂ ਨਾਲ। ਆਹ ਦੇਖੋ ਕੇਲਾ ਵੀ ਲੱਗਿਆ ਹੋਇਆ ਬਹੁਤ ਵਧੀਆ, ਪਰ ਹੋਰ ਥੋੜ੍ਹਾ ਜਿਹਾ ਇਹਨੂੰ ਕੇਲੇ ਨੂੰ ਜਦੋਂ ਥੋੜ੍ਹਾ ਜਿਹਾ ਹੋ ਜਾਂਦਾ ਇਹ, ਇਹਨੂੰ ਪ੍ਰੋਬਲਮ ਆ ਕੋਈ, ਇਹ ਫਟ ਜਾਂਦਾ ਵਿਚਾਲੋਂ, ਪੱਕਦਾ ਨਹੀਂ ਹੈਗਾ ਇਹ। ਆਹ ਦੇਖੋ ਇੰਨਾ ਬੁਰਾ ਹਾਲ ਹੋ ਗਿਆ ਸੀ ਨਿੰਬੂਆਂ ਦਾ, ਇਹਨੂੰ ਖਰਾਬ ਹੋਣ ਲੱਗ ਗਏ ਨਿੰਬੂ। ਆਹ ਦੇਖੋ ਗਲਣ ਲੱਗ ਗਏ ਇਹ, ਨਾ ਤੋੜੀ ਜਾਂਦੇ ਨੇ, ਨਾ ਤਰੀਕੇ ਨਾਲ ਪ੍ਰੋਪਰ ਤਰੀਕੇ ਨਾਲ ਪੱਕਦੇ ਵੀ ਨਹੀਂ ਹੈਗੇ। ਆਹ ਕਿੰਨੂ ਖੜ੍ਹੇ ਨੇ, ਬੇਲ ਦਾ ਜ਼ਿਆਦਾ ਬੁਰਾ ਹਾਲ ਕਰਿਆ ਹੋਇਆ। ਉਹ ਅਮਰੂਦ ਖੜ੍ਹਾ, ਉਹ ਦੇਖੋ ਕਟਹਲ ਕਿੰਨਾ ਲੱਗਿਆ ਹੋਇਆ, ਬਹੁਤ ਕਟਹਲ ਲੱਗਿਆ ਹੋਇਆ, ਘੱਟੋ ਘੱਟ 50 ਪੀਸ ਹੋਣਗੇ ਮੇਰੇ ਹਿਸਾਬ ਦੇ ਨਾਲ, ਤੇ ਜ਼ਿਆਦਾ ਨਹੀਂ। ਹਨਾ ਪਿੰਦੇ ਹੋਣਗੇ ਪੰਮੇ, 50 ਤਾਂ ਹੋਣਗੇ। ਤੇ ਕਾਫੀ ਗਰੀਨਰੀ ਕਾਫੀ ਆ। ਬਾਕੀ ਤੁਹਾਨੂੰ ਅਸੀਂ ਇਹਨੂੰ ਪੱਧਰ ਕਰਕੇ ਤੇ ਬੂਟੇ ਲਵਾ ਕੇ, ਕਿਉਂਕਿ ਹੁਣ ਸਾਉਣ ਦਾ ਮਹੀਨੇ ਦੇ ਵਿੱਚ ਵਧੀਆ ਬੂਟਾ ਲੱਗਦਾ।
ਚੱਲ ਪੈਂਦੇ ਨੇ। ਕਹਿੰਦੇ ਸਾਉਣ ਦੇ ਮਹੀਨੇ 'ਚ ਬੂਟੇ ਲਾਵੇ ਵੀ ਸੁੱਕਦੇ ਨਹੀਂ ਹੈਗੇ, ਉਸੇ ਤਰ੍ਹਾਂ ਚੱਲ ਪੈਂਦੇ ਨੇ। ਤੇ ਅਸੀਂ ਵੀ, ਸਾਡੀ ਵੀ ਇਹੀ ਸਲਾਹ ਵੀ ਅਸੀਂ ਇੱਥੇ ਹੁਣੀ ਬੂਟੇ ਲਾਵਾਂਗੇ ਪੂਰਾ ਲਾਈਨਾਂ ਦੇ ਵਿੱਚ ਲਾ ਕੇ ਬੂਟੇ, ਵਿਚਾਲੇ ਅਸੀਂ ਇੰਟਰਲੋਕ ਲਾਉਣੀ ਆ, ਜਿਹੜਾ ਆਪਾਂ ਤੁਰ ਸਕੀਏ, ਤੁਰ ਫਿਰ ਸਕੀਏ, ਲਾਈਟਾਂ ਲੂਟਾਂ ਵਧੀਆ ਲਾ ਕੇ ਵੀ ਇੱਥੇ ਕੋਈ ਪ੍ਰੋਬਲਮ ਨਾ ਹੋਵੇ ਕੱਲ੍ਹ ਨੂੰ, ਕਿਉਂਕਿ ਆਪਣੇ ਘਰ ਦੇ ਕੋਠੀ ਦੇ ਪਿਛਲੇ ਪਾਸੇ ਬੈਕ ਸਾਈਡ 'ਤੇ ਆ ਗਿਆ ਇਹ। ਆਹ ਦੇਖੋ ਪੂਲ ਦਾ ਬੈਕ ਸਾਈਡ ਹੈ। ਇੱਥੇ ਵਧੀਆ ਤਰੀਕੇ ਨਾਲ ਸਾਫ ਸਫਾਈਆ ਕਰਕੇ ਵਧੀਆ ਲਾ ਰਹੇ ਹਾਂ। ਬਲੌਗ ਦੇਖਣ ਲਈ ਬਹੁਤ ਧੰਨਵਾਦ ਜੀ। ਆਪੋ ਆਪਣੀ ਰਾਏ ਦਵੋ, ਬੂਟੇ ਦੱਸੋ ਕਿਹੜੇ ਲਾਈਏ, ਕਿਹੜੇ ਵਧੀਆ ਹੋਣਗੇ, ਕਿਉਂਕਿ ਹਜੇ ਹੈਗੇ ਨੇ 15 ਦਿਨ ਤੱਕ ਬੂਟੇ ਲਾਵਾਂਗੇ ਸਾਫ ਸਫਾਈਆ ਕਰਕੇ ਪੂਰੇ ਤਰੀਕੇ ਨਾਲ। ਤੁਸੀਂ ਆਪੋ ਆਪਣੇ ਰਾਏ ਦਵੋ ਵੀ ਕਿਹੜੇ ਕਿਹੜੇ ਬੂਟੇ ਲਾਈਏ ਫਰੂਟਾਂ ਵਾਲੇ, ਕਿਹੜੇ ਆਪਣੇ ਲੱਗ ਸਕਦੇ ਨੇ, ਉਹੀ ਲਾਈਏ ਆਪਾਂ, ਕਿਉਂਕਿ ਵਾਧੂ ਦਾ ਲਾਏ ਦਾ ਕੋਈ ਫਾਇਦਾ ਨਹੀਂ ਜਿਹੜਾ ਕੋਈ ਨਾ ਲੱਗੇ ਕਿਸੇ ਨੂੰ, ਕਿਉਂਕਿ ਨਰਸਰੀ ਵਾਲਿਆਂ ਨੇ ਤਾਂ ਬੂਟੇ ਦੇ ਦੇਣੇ ਨੇ ਆਪਾਂ ਨੂੰ। ਕੱਲ੍ਹ ਨੂੰ ਫਰੂਟ ਨਾ ਲੱਗਣ ਆਪਣੇ, ਨਹੀਂ ਇੱਥੇ ਚੱਲਦਾ, ਕੋਈ ਠੰਡੀ ਜਗ੍ਹਾ 'ਤੇ ਲੱਗੇ ਹੁੰਦੇ ਨੇ ਜਾਂ ਕਿਵੇਂ ਆ, ਹੈ ਨਾ, ਉਹ ਤਰੀਕੇ ਦੇ ਨਾਲ ਆਪਾਂ ਲਾਈਏ। ਆਪੋ ਆਪਣੇ ਰਾਏ ਦਵੋ ਵੀ ਕਿਹੜੇ ਕਿਹੜੇ ਬੂਟੇ ਆਪਾਂ ਲਾ ਸਕਦੇ ਹਾਂ ਫਰੂਟਾਂ ਦੇ। ਬਲੌਗ ਦੇਖਣ ਲਈ ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ। ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ। ਮਿਲਦੇ ਹਾਂ ਜੀ ਅਗਲੇ ਕੋਈ ਨਵੇਂ ਹੋਰ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ।